ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੋਈ ਵੀਡੀਓ ਤੁਸੀਂ ਵੀ ਦੇਖੀ ਹੋਵੇਗੀ, ਜਿਸ ਵਿੱਚ ਦੋਸਤੋ baba baldev singh ਵੱਲੋਂ ਨਿਸ਼ਾਨ ਸਾਹਿਬ ਦੇ ਕੋਲ ਸਿੱਖ ਸੰਗਤ ਕੋਲੋਂ ਭੰਗੜਾ ਪਵਾਇਆ ਜਾ ਰਿਹਾ ਹੈ, ਢੋਲ ਵਜਾਏ ਜਾ ਰਹੇ ਨੇ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
Guru Granth Sahib Satkar Committee Punjab। ਇੱਕ baba baldev singh ਨਾਂ ਦਾ ਜੋ ਗੁਰਦੁਆਰੇ ਸਾਹਿਬ ਦੀਆਂ ਬਹੁਤ ਉਹਦੀਆਂ ਵੀਡੀਓ ਵਾਇਰਲ ਹੋ ਰਹੀਆਂ, ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਿੱਥੇ ਕਿ ਨਿਸ਼ਾਨ ਸਾਹਿਬ ਲੱਗ ਰਹੇ ਆ, ਉੱਥੇ ਜਿਹੜਾ ਢੋਲ ਦੇ ਨਾਲ ਸੰਗਤਾਂ ਨੂੰ ਭੰਗੜੇ ਪਵਾ ਰਿਹਾ ਆ, ਉਹ ਸਿੱਖ ਵਿਰੋਧੀ ਆ। ਤੇ ਥੋੜੇ ਦਿਨ ਪਹਿਲਾਂ ਅਮਰੀਕਾ 'ਚ ਇੱਕ ਸ਼ਹਿਰ ਪੈਂਦਾ ਕੈਂਟਨ, ਜਿੱਥੇ ਕਿ ਬਲਦੇਵ ਸਿੰਘ ਦਾ ਉੱਥੇ ਵੀ ਡੇਰਾ ਆ। ਉੱਥੇ ਜਿਹੜੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਗੁਰੂ ਘਰ ਦਾ ਨਾਮ ਰੱਖਿਆ ਉਹਨੇ, ਤੇ ਪਰ ਗੁਰੂ ਗ੍ਰੰਥ ਸਾਹਿਬ ਦਾ ਕੋਈ ਸਿੱਖ ਦਾ ਉੱਥੇ ਕੋਈ ਸਤਿਕਾਰ ਨਹੀਂ। ਜਿੱਥੇ ਸਾਡੇ ਪਹਿਲਾਂ ਭਾਈ ਹਰਦੀਪ ਸਿੰਘ ਨਿੱਝਰ, ਭਾਈ ਅਵਤਾਰ ਸਿੰਘ ਖੰਡਾ, ਭਾਈ ਪਰਮਜੀਤ ਸਿੰਘ ਜੋ ਪੰਜਵੜ, ਉਹਨਾਂ ਦੀ ਪਿੱਛੇ ਜਿਹੀ ਅਕਾਲ ਚਲਾਣਾ ਕਰ ਗਏ ਸੀਗੇ, ਉਹਨਾਂ ਦੀ ਪਿੱਛੇ ਉੱਥੇ ਅਰਦਾਸ ਕਰਨ ਵੀ ਸੰਗਤਾਂ ਨੇ ਗਏ ਸੀਗੇ, ਪਰ ਉੱਥੇ ਦਾ ਜਿਹੜਾ ਇੱਕ amritpal singh ਇਹਦਾ ਹੀ ਜਿਹੜਾ ਚੇਲਾ ਆ, ਉਹਨੇ ਬਿਲਕੁਲ ਨਾ ਕਰ ਦਿੱਤੀ ਗਈ ਵੀ ਇੱਥੇ ਕੋਈ ਅਰਦਾਸ ਨਹੀਂ ਕਰੂਗਾ ਸਿੱਖ ਦੀ, ਤੇ ਨਾ ਹੀ ਕੋਈ ਇੱਥੇ ਮਤਲਬ ਕੀਰਤਨ ਕਰੂਗਾ, ਨਾ ਹੀ ਭੋਗ ਪਊਗਾ। ਤੇ ਅੱਜ ਅਸੀਂ akal takhat sahib ਤੇ ਪਹੁੰਚੇ ਹਾਂ ਵੀ ਜਥੇਦਾਰ ਨੂੰ ਇਹ ਮੰਗ ਕਰਦੇ ਹਾਂ ਵੀ ਜਿਹੜੀ ਇੱਥੇ ਆ ਗੁਰਮਤਿ ਅਨੁਸਾਰ ਜਿਹੜੀ ਇੱਥੇ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਜਿਹੜੀ ਸੰਗਤ ਨੂੰ ਗੁੰਮਰਾਹ ਕਰ ਰਿਹਾ ਆ, ਇਹ ਨਚਾਰ ਵੱਲ ਲੈ ਕੇ ਜਾ ਰਿਹਾ ਸੰਗਤ ਨੂੰ। ਕਿਉਂਕਿ ਇਹ ਤੁਸੀਂ ਵੀਡੀਓ ਦੇਖ ਸਕਦੇ ਆ, ਸਾਰੀ ਮੀਡੀਆ ਨੂੰ ਆਪਾਂ ਇਹਦੀ ਵੀਡੀਓ ਦਵਾਂਗੇ, ਜਿਹਦੇ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਾਹਰ ਇੱਕ ਨਿਸ਼ਾਨ ਸਾਹਿਬ ਲੱਗ ਰਿਹਾ ਆ, ਉਹਦੇ ਵਿੱਚ ਨੱਚ ਰਿਹਾ ਆ ਔਰ ਸੰਗਤਾਂ ਨੂੰ ਗਿੱਧੇ ਪਵਾ ਰਿਹਾ ਆ, ਜਿਹੜਾ ਕਿ ਸਿੱਖ ਵਿੱਚ ਇਦਾਂ ਦੀ ਕੋਈ ਵੀ ਥਾਂ ਨਹੀਂ ਕਿਸੇ ਨੂੰ ਵੀ।
ਸੰਗਤਾਂ 'ਚ ਕਿੰਨਾ ਕੁ ਰੋਸ਼ ਵੇਖਣ ਨੂੰ
ਸੰਗਤਾਂ 'ਚ ਬਹੁਤ ਭਾਰੀ ਜਿਹੜਾ ਹੈਗਾ ਰੋਸ ਆ ਜੀ। ਸਾਰਿਆਂ ਦੇ ਬਾਹਰਲੇ ਦੇਸ਼ਾਂ 'ਚ ਵੀ ਜਿਹੜੇ ਹੈਗੇ ਆ ਸਾਡੇ ਸਿੱਖ ਆ, ਉਹਨਾਂ ਵਿੱਚ ਵੀ ਬਹੁਤ ਭਾਰੀ ਜਿਹੜਾ ਸਾਡੇ ਠੇਸ ਪਹੁੰਚੀ ਆ। ਤੇ ਆਪਾਂ akal takhat sahib ਦੇ ਜਥੇਦਾਰ ਕੋ ਇੱਕੋ ਮੰਗ ਕਰਦੇ ਆ ਵੀ ਇੱਥੇ ਜਿਹੜੀ ਬਣਦੀ ਆ ਗੁਰਮਰਿਆਦਾ ਅਨੁਸਾਰ ਇੱਥੇ ਜਿਹੜੀ ਕਾਰਵਾਈ ਕੀਤੀ ਜਾਵੇ, ਤੇ ਜੇ ਇਹ ਨਹੀਂ ਸੁਧਰਦਾ ਫਿਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਇਹਨਾਂ ਦੇ ਡੇਰੇ 'ਚੋਂ ਲਿਆ ਕੇ ਤੇ ਜੋ ਇਹ ਆਪਣਾ ਜਿਹੜਾ ਕੰਮ ਕਰਦਾ ਕਰਮਕਾਂਡ ਕਰੀ ਜਾਵੇ। ਸਾਨੂੰ ਉਹਦੇ ਨਾਲ ਕੋਈ ਨਹੀਂ।
ਕਿੰਨੀ ਦੇਰ ਤੋਂ ਚਲਾ ਰਿਹਾ ਸੀ ਜੀ ਇਹ?
ਸੰਗਤ ਜੀ, ਇਹ ਕਾਫੀ ਮੇਰਾ ਖਿਆਲ ਘੱਟੋ ਘੱਟ ਵੀ ਆਪਾਂ ਨੂੰ 2-2.5 ਸਾਲ ਹੋ ਗਏ ਆ ਇਹ ਦੇਖਦੇ ਨੂੰ।
ਇਸ ਤੋਂ ਪਹਿਲੇ ਤੁਸੀਂ ਮੰਗ ਪੱਤਰ ਜਾਂ ਕੋਈ ਇਸ ਤੋਂ ਪਹਿਲੇ ਦਿੱਤੇ?
ਨਹੀਂ, ਪਹਿਲਾਂ ਨਹੀਂ ਦਿੱਤਾ ਜੀ। ਇਹਦਾ ਦੋ ਤਿੰਨ ਵਾਰੀ ਆਪਾਂ ਦੋ ਤਿੰਨ ਵਾਰੀ ਇਹਨਾਂ ਮੀਡੀਆ 'ਚ ਪਹਿਲਾਂ ਦਿੱਤਾ ਸੀ, ਉਹ ਇਹਨਾਂ ਦੇ ਜਿਹੜੇ ਪੇਜਾਂ ਤੋਂ ਪਹਿਲਾਂ ਡਿਲੀਟ ਕਰ ਦਿੱਤਾ ਗਿਆ। ਪਰ ਇਹ ਥੋੜੇ ਦਿਨ ਦੀ ਵੀਡੀਓ ਆ ਜਿਹੜੇ ਵਿੱਚ ਇਹ ਨੱਚ ਰਿਹਾ ਆ ਤੇ ਨਾਲ ਇਹਦੇ ਜਿਹੜੇ ਸੰਗਤ ਵੀ ਨੱਚ ਰਹੀ ਆ, ਤੇ ਉਹ ਆਪਾਂ ਜਿਹੜੀ ਵੀਡੀਓ ਡਾਊਨਲੋਡ ਕਰਕੇ ਜਿਹੜੀ ਆ ਰਘਬੀਰ ਸਿੰਘ ਦੇ WhatsApp ਤੇ ਵੀ ਪਾ ਦਿੱਤੀ ਗਈ ਆ ਤੇ ਇਹਨੂੰ ਜਿਹੜਾ ਮੰਗ ਪੱਤਰ ਬਾਈ ਹੈਂਡ ਦੇ ਦਿੱਤਾ।
ਤੁਸੀਂ ਜਿਹੜੀਆਂ ਗੱਲਾਂ ਕਰ ਰਹੇ ਹੋ, ਜਿਹੜਾ ਦੱਸ ਰਹੇ ਹੋ ਤੁਸੀਂ ਸਾਧ ਬਾਰੇ, ਵੀ ਇਹਦੇ ਜਿਹੜੇ ਸਬੂਤ ਤੁਹਾਡੇ ਕੋਲ ਪ੍ਰੋਪਰ ਹੈਗੇ ਆ ਸਾਰੇ?
ਬਿਲਕੁਲ ਜੀ, ਆਪਾਂ ਸਬੂਤ ਤੋਂ ਬਿਨਾਂ ਆਪਾਂ ਕੋਈ ਗੱਲ ਨਹੀਂ ਕਰਾਂਗੇ। ਸਾਡੋਂ ਆਪਾਂ ਮੀਡੀਆ 'ਚ ਆਪਣੀ ਜਿਹੜੀ ਹੈਗੀ ਹੈ ਵੀਡੀਓ ਜਿਹੜੀ ਇਸ ਡੇਰੇ ਵਿੱਚ ਇਹਨਾਂ ਦੀ ਜਿਹੜੀ ਵੀਡੀਓ ਆ ਉਹ ਸਾਰੀ ਆਪਾਂ ਜਨਤਕ ਕਰਾਂਗੇ ਸਾਰੇ ਮੀਡੀਆ ਵਿੱਚ।
ਤੇ ਜਿਹੜੇ ਇਹਨਾਂ ਦੇ ਡੇਰੇ 'ਚ ਜਾਂਦੇ ਆ ਸਾਰੇ ਆਪਣੇ ਸਿੱਖ ਭਰਾ ਸਾਰੇ ਜਾਂਦੇ ਪਹੁੰਚਦੇ ਆ?
ਬਿਲਕੁਲ ਜੀ, ਸਾਰੇ ਅੰਮ੍ਰਿਤਧਾਰੀ ਜਾਂਦੇ ਆ, ਪਰ ਜਿੱਦਾਂ ਜਿਹੜਾ ਸਾਧ ਕਹਿੰਦਾ ਆ ਉਸੇ ਤਰ੍ਹਾਂ ਜਿਹੜੀ ਸੰਗਤ ਪਿੱਛੇ ਲੱਗ ਕੇ ਕਰਨ ਲੱਗ ਪੈਂਦੀ ਆ।
ਕਹਿਣ ਦਾ ਮਤਲਬ ਉਹਨਾਂ ਦਾ ਮਾਈਂਡ ਫਰੈਸ਼ ਕੀਤਾ ਜਾ ਰਿਹਾ।
ਬਿਲਕੁਲ ਜੀ, ਬਿਲਕੁਲ, ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇੱਕ ਹੋਰ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਦਵਿੰਦਰ ਸਿੰਘ ਖਾਲਸਾ, ਸ੍ਰੀ ਗੁਰੂ ਗ੍ਰੰਥ ਸਾਹਿਬ satkarcommittee ਪੰਜਾਬ, ਇੱਕ baba baldev singh ਨਾਂ ਦਾ ਜੋ ਗੁਰਦੁਆਰੇ ਸਾਹਿਬ ਦੀਆਂ ਬਹੁਤ ਉਹਦੀਆਂ ਵੀਡੀਓ ਵਾਇਰਲ ਹੋ ਰਹੀਆਂ, ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਿੱਥੇ ਕਿ ਨਿਸ਼ਾਨ ਸਾਹਿਬ ਲੱਗ ਰਹੇ ਆ, ਉੱਥੇ ਜਿਹੜੇ ਢੋਲ ਦੇ ਨਾਲ ਸੰਗਤਾਂ ਨੂੰ ਭੰਗੜੇ ਪਵਾ ਰਿਹਾ ਆ, ਉਹ ਸਿੱਖ ਵਿਰੋਧੀ ਆ। ਤੇ ਥੋੜ੍ਹੇ ਦਿਨ ਪਹਿਲਾਂ ਅਮਰੀਕਾ 'ਚ ਇੱਕ ਸ਼ਹਿਰ ਪੈਂਦਾ ਕੈਂਟਨ, ਜਿੱਥੇ ਕਿ ਬਲਦੇਵ ਸਿੰਘ ਦਾ ਉੱਥੇ ਵੀ ਡੇਰਾ ਆ। ਉੱਥੇ ਜਿਹੜੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਨਾਂ 'ਤੇ ਗੁਰੂ ਘਰ ਦਾ ਨਾਮ ਰੱਖਿਆ ਉਹਨੇ, ਤੇ ਪਰ ਗੁਰੂ ਗ੍ਰੰਥ ਸਾਹਿਬ ਦਾ ਕੋਈ ਸਿੱਖ ਦਾ ਉੱਥੇ ਕੋਈ ਸਤਿਕਾਰ ਨਹੀਂ। ਜਿੱਥੇ ਸਾਡੇ ਪਹਿਲਾਂ ਭਾਈ ਹਰਦੀਪ ਸਿੰਘ ਨਿੱਝਰ, ਭਾਈ ਅਵਤਾਰ ਸਿੰਘ ਖੰਡਾ, ਭਾਈ ਪਰਮਜੀਤ ਸਿੰਘ ਜੋ ਪੰਜਵੜ, ਉਹਨਾਂ ਦੀ ਪਿੱਛੇ ਜਿਹੀ ਅਕਾਲ ਚਲਾਣਾ ਕਰ ਗਏ ਸੀਗੇ। ਉਹਨਾਂ ਦੀ ਪਿੱਛੇ ਉੱਥੇ ਅਰਦਾਸ ਕਰਨ ਵੀ ਸੰਗਤਾਂ ਨੇ ਗਏ ਸੀਗੇ, ਪਰ ਉੱਥੇ ਦਾ ਜਿਹੜਾ ਇੱਕ amritpal singh ਇਹਦਾ ਹੀ ਜਿਹੜਾ ਚੇਲਾ ਆ, ਉਹਨੇ ਬਿਲਕੁਲ ਨਾ ਕਰ ਦਿੱਤੀ ਗਈ ਵੀ ਇੱਥੇ ਕੋਈ ਅਰਦਾਸ ਨਹੀਂ ਕਰੂਗਾ ਸਿੱਖ ਦੀ ਤੇ ਨਾ ਹੀ ਕੋਈ ਇੱਥੇ ਮਤਲਬ ਕੀਰਤਨ ਕਰੂਗਾ, ਨਾ ਹੀ ਭੋਗ ਪਊਗਾ। ਤੇ ਅੱਜ ਅਸੀਂ akal takhat sahib ਤੇ ਪਹੁੰਚੇ ਹਾਂ ਵੀ ਜਥੇਦਾਰ ਨੂੰ ਇਹ ਮੰਗ ਕਰਦੇ ਹਾਂ ਵੀ ਜਿਹੜੀ ਇੱਥੇ ਆ ਗੁਰਮਤਿ ਅਨੁਸਾਰ ਜਿਹੜੀ ਇੱਥੇ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਜਿਹੜੀ ਸੰਗਤ ਨੂੰ ਗੁੰਮਰਾਹ ਕਰ ਰਿਹਾ ਆ, ਇਹ ਨਚਾਰ ਵੱਲ ਲੈ ਕੇ ਜਾ ਰਿਹਾ ਸੰਗਤ ਨੂੰ। ਕਿਉਂਕਿ ਇਹ ਤੁਸੀਂ ਵੀਡੀਓ ਦੇਖ ਸਕਦੇ ਹੋ, ਸਾਰੀ ਮੀਡੀਆ ਨੂੰ ਆਪਾਂ ਇਹਦੀ ਵੀਡੀਓ ਦਵਾਂਗੇ, ਜਿਹਦੇ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਾਹਰ ਇੱਕ ਨਿਸ਼ਾਨ ਸਾਹਿਬ ਲੱਗ ਰਿਹਾ ਆ, ਉਹਦੇ ਵਿੱਚ ਨੱਚ ਰਿਹਾ ਆ ਔਰ ਸੰਗਤਾਂ ਨੂੰ ਗਿੱਧੇ ਪਵਾ ਰਿਹਾ ਆ, ਜਿਹੜਾ ਕਿ ਸਿੱਖ ਵਿੱਚ ਇੱਦਾਂ ਦੀ ਕੋਈ ਵੀ ਥਾਂ ਨਹੀਂ ਕਿਸੇ ਨੂੰ ਵੀ।
ਸੰਗਤਾਂ 'ਚ ਕਿੰਨਾ ਕੁ ਰੋਸ ਦੇਖਣ ਨੂੰ ਮਿਲਿਆ?
ਸੰਗਤਾਂ 'ਚ ਬਹੁਤ ਭਾਰੀ ਜਿਹੜਾ ਹੈਗਾ ਰੋਸ ਆ ਜੀ, ਸਾਰਿਆਂ ਦੇ ਬਾਹਰਲੇ ਦੇਸ਼ਾਂ 'ਚ ਵੀ ਜਿਹੜੇ ਹੈਗੇ ਆ ਸਾਡੇ ਸਿੱਖ ਆ, ਉਹਨਾਂ ਵਿੱਚ ਵੀ ਬਹੁਤ ਭਾਰੀ ਜਿਹੜਾ ਸਾਡੇ ਠੇਸ ਪਹੁੰਚੀ ਆ। ਤੇ ਆਪਾਂ akal takhat sahib ਦੇ ਜਥੇਦਾਰ ਕੋ ਇੱਕੋ ਮੰਗ ਕਰਦੇ ਆ ਵੀ ਇੱਥੇ ਜਿਹੜੀ ਬਣਦੀ ਆ ਗੁਰਮਰਿਆਦਾ ਅਨੁਸਾਰ ਇੱਥੇ ਜਿਹੜੀ ਕਾਰਵਾਈ ਕੀਤੀ ਜਾਵੇ, ਤੇ ਜੇ ਇਹ ਨਹੀਂ ਸੁਧਰਦਾ ਫਿਰ guru granth ਸਾਹਿਬ ਦੇ ਸਰੂਪ ਇਹਨਾਂ ਦੇ ਡੇਰੇ 'ਚੋਂ ਲਿਆ ਕੇ ਤੇ ਜੋ ਇਹ ਆਪਣਾ ਜਿਹੜਾ ਕੰਮ ਕਰਦਾ ਕਰਮਕਾਂਡ ਕਰੀ ਜਾਵੇ, ਸਾਨੂੰ ਉਹਦੇ ਨਾਲ ਕੋਈ ਨਹੀਂ।
ਇਹ ਕਿੰਨੀ ਦੇਰ ਤੋਂ ਚਲਾ ਰਿਹਾ ਸੀ ਜੀ ਇਹ?
ਸੰਗਤ ਜੀ, ਇਹ ਕਾਫੀ ਮੇਰਾ ਖਿਆਲ ਘੱਟੋ ਘੱਟ ਵੀ ਆਪਾਂ ਨੂੰ 2-2.5 ਸਾਲ ਹੋ ਗਏ ਆ ਇਹ ਦੇਖਦੇ ਨੂੰ ਕਿ
ਇਸ ਤੋਂ ਪਹਿਲੇ ਤੁਸੀਂ ਮੰਗ ਪੱਤਰ ਜਾਂ ਕੋਈ ਇਸ ਤੋਂ ਪਹਿਲੇ
ਨਹੀਂ, ਪਹਿਲਾਂ ਨਹੀਂ ਦਿੱਤਾ ਜੀ। ਇਹਦੇ ਦੋ ਤਿੰਨ ਵਾਰੀ ਆਪਾਂ ਦੋ ਤਿੰਨ ਵਾਰੀ ਇਹਨਾਂ ਮੀਡੀਆ 'ਤੇ ਪਹਿਲਾਂ ਦਿੱਤਾ ਸੀ, ਉਹ ਇਹਨਾਂ ਦੇ ਜਿਹੜੇ ਪੇਜਾਂ ਤੋਂ ਪਹਿਲਾਂ ਡਿਲੀਟ ਕਰ ਦਿੱਤਾ ਗਿਆ। ਪਰ ਇਹ ਥੋੜ੍ਹੇ ਦਿਨ ਦੀ ਵੀਡੀਓ ਆ ਜਿਹਦੇ ਵਿੱਚ ਇਹ ਨੱਚ ਰਿਹਾ ਆ ਤੇ ਨਾਲ ਇਹਦੇ ਜਿਹੜੇ ਸੰਗਤ ਵੀ ਨੱਚ ਰਹੀ ਆ, ਤੇ ਉਹ ਆਪਾਂ ਜਿਹੜੀ ਵੀਡੀਓ ਡਾਊਨਲੋਡ ਕਰਕੇ ਜਿਹੜੀ ਆ ਰਘਵੀਰ ਸਿੰਘ ਦੇ WhatsApp 'ਤੇ ਵੀ ਪਾ ਦਿੱਤੀ ਗਈ ਆ ਤੇ ਇਹਨੂੰ ਜਿਹੜਾ ਮੰਗ ਪੱਤਰ ਬਾਈ ਹੈਂਡ ਦੇ ਦਿੱਤਾ।
ਤੁਸੀਂ ਜੇ ਹੈਗੇ ਆ ਸਾਰੇ?
ਬਿਲਕੁਲ ਜੀ, ਆਪਾਂ ਸਬੂਤ ਤੋਂ ਬਿਨਾਂ ਆਪਾਂ ਕੋਈ ਗੱਲ ਨਹੀਂ ਕਰਾਂਗੇ। ਸਾਨੂੰ ਆਪਾਂ ਮੀਡੀਆ 'ਚ ਆਪਣੀ ਜਿਹੜੀ ਹੈਗੀ ਹੈ ਵੀਡੀਓ ਜਿਹੜੀ ਇਸ ਡੇਰੇ ਵਿੱਚ ਇਹਨਾਂ ਦੀ ਜਿਹੜੀ ਵੀਡੀਓ ਆ ਉਹ ਸਾਰੀ ਆਪਾਂ ਜਨਤਕ ਕਰਾਂਗੇ ਸਾਰੇ ਮੀਡੀਆ ਵਿੱਚ।
ਤੇ ਜਿੱਥੇ ਭਰਾ ਸਾਰੇ ਜਾਂਦੇ ਪਹੁੰਚਦੇ ਆ?
ਬਿਲਕੁਲ ਜੀ, ਸਾਰੇ ਅੰਮ੍ਰਿਤਧਾਰੀ ਜਾਂਦੇ ਆ, ਪਰ ਜਿੱਦਾਂ ਜਿਹੜਾ ਸਾਧ ਕਹਿੰਦਾ ਆ ਉਸੇ ਤਰ੍ਹਾਂ ਜਿਹੜੀ ਸੰਗਤ ਪਿੱਛੇ ਲਾ ਕੇ ਕਰਨ ਲੱਗ ਪੈਂਦੀ ਆ।
ਕਹਿਣ ਦਾ ਮਤਲਬ ਉਹਨਾਂ ਦਾ ਮਾਈਂਡ ਫਰੈਸ਼ ਕੀਤਾ ਜਾ ਰਿਹਾ।
ਬਿਲਕੁਲ ਜੀ, ਬਿਲਕੁਲ, ਹਾਂਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਰਵਿੰਦਰ ਸਿੰਘ satkar committee. ਅੱਜ ਅਸੀਂ ਇੱਥੇ ਆਏ ਆ ਸ਼੍ਰੀ ਦਰਬਾਰ ਸਾਹਿਬ ਤੇ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਮੰਗ ਪੱਤਰ ਦਿੱਤਾ ਜੀ। ਜੋ ਮੰਗ ਪੱਤਰ ਜੀ, ਨਕੋਦਰ ਲਾਗੇ ਡੇਰਾ ਆ ਬਲੰਦਪੁਰ, ਜਿੱਥੋਂ ਦਾ ਇੱਕ ਸਾਧ ਬਲਵੀਰ ਸਿੰਘ ਕਿ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੰਗਤ ਨੂੰ ਬੋਲੀਆਂ ਪਵਾ ਰਿਹਾ, ਭੰਗੜੇ ਪਵਾ ਰਿਹਾ, ਗਿੱਧੇ ਪਵਾ ਰਿਹਾ ਤੇ ਸੰਤਾਂ ਦੇ ਬਾਰੇ ਬੜਾ ਹੀ ਕੂੜ ਪ੍ਰਚਾਰ ਕਰ ਰਿਹਾ।
ਕੀ ਕਿਹੜਾ ਮੰਗ ਪੱਤਰ ਤੇ ਕੀ
ਉਹਦੇ ਪ੍ਰਤੀ ਅਸੀਂ ਅੱਜ ਗਿਆਨੀ ਰਘਵੀਰ ਸਿੰਘ ਨੂੰ ਮੰਗ ਪੱਤਰ ਦਿੱਤਾ ਕਿ ਉਹਨਾਂ ਦੇ ਕਾਰਵਾਈ ਕੀਤੀ ਜਾਵੇ।
ਕੀ ਆਸ਼ਵਾਸਨ ਦਵਾਇਆ ਜੀ ਉਹਨਾਂ ਨੇ?
ਦੇਖੋ ਜੀ, ਉਹਨਾਂ ਨੇ ਮੰਗ ਪੱਤਰ ਲੈ ਲਿਆ ਆ। ਪਹਿਲੇ ਤਾਂ ਸਾਨੂੰ ਸਭ ਤੋਂ ਵੱਡੀ ਗੱਲ ਜੀ, ਉਹਨਾਂ ਨੇ ਸਾਨੂੰ ਸਵੇਰ ਦਾ ਬਿਠਾ ਕੇ ਹੁਣ ਜਾ ਕੇ 4 ਵਜੇ ਸਾਡੇ ਕੋਲ ਮੰਗ ਪੱਤਰ ਲਿਆ ਆ ਤੇ ਇੰਨੀ ਬਹੁਤੀ ਗੱਲ ਨਹੀਂ ਕੀਤੀ, ਸਿਰਫ 2 ਮਿੰਟ ਗੱਲ ਕਰਕੇ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ ਜੀ।
ਉਹ ਜੀ ਉਹਦੇ ਡੇਰੇ ਕਈ ਜਗ੍ਹਾ ਉਹਨੇ ਆਪਣੀਆਂ ਸ਼ਾਖਾ ਖੋਲ੍ਹੀਆਂ ਹੋਈਆਂ, ਜਿੱਦਾਂ ਅੱਜ ਤੋਂ ਕੁਝ ਸਮਾਂ ਬਾਅਦ ਜਿੱਦਾਂ ਨਰਕਧਾਰੀਆਂ ਨੇ ਆਪਣੀਆਂ ਸ਼ਾਖਾਂ ਖੋਲ੍ਹ ਕੇ ਹੌਲੀ ਹੌਲੀ ਆਪਣੇ ਪੈਰ ਜਮਾ ਕੇ ਆਪਣੇ ਨਾਲ ਸੰਗਤ ਜੋੜ ਕੇ ਫਿਰ ਉਸ ਤੋਂ ਬਾਅਦ ਕੂੜ ਪ੍ਰਚਾਰ ਕਰਨਾ ਸ਼ੁਰੂ ਕਰਤਾ। ਗੁਰੂ ਘਰਾਂ ਦੇ ਵਿੱਚ ਉਹਨੇ ਇੱਦਾਂ ਦੇ ਪਖੰਡ ਕਰਨੇ ਸ਼ੁਰੂ ਕਰਤੇ, ਜਿਹਨੂੰ ਕਿ ਆਪਾਂ ਮਨਮਤ ਕਹਿੰਦੇ ਆ। ਉਹੀ ਨਰਕਧਾਰੀਏ ਦੇ ਰਾਹ ਦੇ ਉੱਪਰ ਅੱਜ ਇਹ ਬਲੰਦਪੁਰੀਆ ਸਾਧੂ ਤੁਰਿਆ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਸਾਰੀ ਸੰਗਤ ਇਕੱਠ ਕਰਕੇ ਜੋ ਇਹਦੇ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਬੰਨੀ ਜਾਵੇ ਜੀ। ਨਹੀਂ ਜੀ, ਸਾਨੂੰ ਹਲੇ ਮਿਲਿਆ ਨਹੀਂ ਜੀ।
ਤਾਂ ਕੀਤੀ ਹੈ ਸਾਧ ਨਾਲ?
ਅਸੀਂ ਉਹਨਾਂ ਨਾਲ ਇੱਕ ਦੋ ਵਾਰੀ ਰਾਬਤਾ ਕਾਇਮ ਕੀਤਾ ਆ, ਪਰ ਹਲੇ ਸਾਡੀ ਗੱਲ ਹੋਈ ਨਹੀਂ ਉਹਦੇ ਨਾਲ।
ਅੱਛਾ, ਹੋਈ ਨਹੀਂ।
ਹਾਂਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, baba baldev singh ਵੱਲੋਂ ਸਿੱਖ ਸੰਗਤ ਕੋਲੋਂ ਜੋ ਇਹ ਨਿਸ਼ਾਨ ਸਾਹਿਬ ਦੇ ਕੋਲ ਭੰਗੜੇ ਪਵਾਏ ਜਾ ਰਹੇ ਨੇ, ਢੋਲ ਵਜਾਏ ਜਾ ਰਹੇ ਨੇ। ਜੋ ਦੋਸਤੋ ਇਸ ਮਾਮਲੇ ਨੂੰ ਲੈ ਕੇ satkar committee ਨੇ ਐਕਸ਼ਨ ਲਿੱਤਾ ਹੈ ਤੇ ਸ੍ਰੀ akal takhat sahib ਨੂੰ ਪੱਤਰ ਵੀ ਲਿਖਿਆ ਹੈ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।